Pro TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਗੁਜਰਾਤ ਦੇ Ahemdabad ਤੋਂ, ਜਿੱਥੇ ਕਿ Air India ਦੀ ਯਾਤਰੀ ਵਿਮਾਨ ਹੈ ਜਿਹੜਾ ਕਿ ਕ੍ਰੈਸ਼ ਹੋ ਗਿਆ ਹੈ। AI 171 ਨਾਮ ਦਾ Air India ਦਾ ਇਹ ਯਾਤਰੀ ਵਿਮਾਨ ਕ੍ਰੈਸ਼ ਹੋ ਗਿਆ ਹੈ। ਕਰੀਬ 1:15 ਵਜੇ ਇਹ ਹਾਦਸਾ ਹੁੰਦਾ ਹੈ, ਜਦੋਂ 230 ਤੋਂ ਵੱਧ ਯਾਤਰੀ ਲੈ ਕੇ ਇਹ ਵਿਮਾਨ ਹੈ ਜਿਹੜਾ Ahemdabad ਤੋਂ ਲੰਡਨ ਲਈ ਉਡਾਨ ਭਰਦਾ ਹੈ। ਉਡਾਨ ਟੇਕ ਆਫ ਕਰਦੇ ਸਾਰ ਹੀ ਇੱਕ ਬਿਲਡਿੰਗ ਦੇ ਨਾਲ ਇਹਦਾ ਪਿਛਲਾ ਹਿੱਸਾ ਟਕਰਾ ਜਾਂਦਾ ਹੈ, ਜਿਸ ਤੋਂ ਬਾਅਦ ਬਲਾਸਟ ਹੋ ਜਾਂਦਾ ਹੈ ਤੇ ਪੂਰਾ ਵਿਮਾਨ ਜਿਹੜਾ ਜਾ ਕੇ ਨੀਚੇ ਡਿੱਗ ਜਾਂਦਾ ਹੈ ਪਾਰਕਿੰਗ ਲੋਟ ਦੇ ਵਿੱਚ। ਇੱਥੇ ਕਿੰਨੀਆਂ ਕਾਰਾਂ ਖੜੀਆਂ ਸੀ ਔਰ ਕਾਰਾਂ ਦੇ ਉੱਪਰ ਇਹ ਜਹਾਜ਼ ਡਿੱਗ ਜਾਂਦਾ ਹੈ। ਬਲਾਸਟ ਤੋਂ ਬਾਅਦ ਅੱਗ ਲੱਗ ਜਾਂਦੀ ਹੈ। ਮੌਕੇ ਤੇ ਜਿੰਨੀਆਂ ਕਾਰਾਂ ਨੇ ਉਹ ਵੀ ਨੁਕਸਾਨੀਆਂ ਗਈਆਂ, ਉੱਥੇ ਵੀ ਸਾਰੇ ਹੀ ਅੱਗ ਲੱਗ ਜਾਂਦੀ ਹੈ। ਸਭ ਤੋਂ ਮੰਦਭਾਗੀ ਖਬਰ ਜਿਹੜੀ ਇਹ ਆ ਰਹੀ ਹੈ ਕਿ ਬਲਾਸਟ ਹੋਣ ਤੋਂ ਬਾਅਦ ਜਹਾਜ਼ 'ਚ ਪੂਰੀ ਤਰੀਕੇ ਨਾਲ ਅੱਗ ਲੱਗ ਗਈ, ਮਲਬੇ ਵਾਂਗ ਜਿਹੜਾ ਦੇਖਣ ਨੂੰ ਨਜ਼ਰ ਆ ਰਿਹਾ ਹੈ। ਔਰ ਯਾਤਰੀਆਂ ਦੀ ਜਿਹੜੀ ਗਿਣਤੀ ਲੈ ਕੇ ਉਸ ਨੂੰ ਵੀ ਕਾਫੀ ਜਿਹੜੀਆਂ ਫਿਗਰਸ ਹੈ ਚੇਂਜ ਹੋ ਰਹੀਆਂ ਨੇ। 232 ਦਾ ਜਿਹੜਾ ਅੰਕੜਾ ਦੱਸਿਆ ਜਾ ਰਿਹਾ ਹੈ, ਹਾਲਾਂਕਿ ਕਈ ਏਜੰਸੀਆਂ ਵੱਲੋਂ ਇਸ ਦੀ ਜਿਹੜੀ ਅੰਕੜੇ ਹੈ 240 ਦੇ ਕਰੀਬ ਵੀ ਦੱਸਿਆ ਜਾ ਰਿਹਾ ਹੈ। ਔਰ ਬਹੁਤ ਹੀ ਮੰਦਭਾਗੀ ਘਟਨਾ ਹੈ, ਬਹੁਤ ਵੱਡਾ ਹਾਦਸਾ ਜਿਹਨੂੰ ਲੈ ਕੇ ਰੈਸਕਿਊ ਆਪਰੇਸ਼ਨ ਜਾਰੀ ਹੈ। ਸੂਚਨਾਵਾਂ ਮਿਲ ਰਹੀਆਂ ਨੇ ਕਿ ਕਾਫੀ ਹੱਦ ਤੱਕ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਵੀ ਗਈ ਹੈ, ਪਰ ਜਹਾਜ਼ ਦੇ ਅੰਦਰ ਜਿੰਨੇ ਯਾਤਰੀ ਸਵਾਰ ਸੀ ਉਹਨਾਂ ਦੀ ਜਾਨ ਨੂੰ ਲੈ ਕੇ ਹਲੇ ਫਿਲਹਾਲ ਸੰਸ਼ੇ ਬਰਕਰਾਰ ਹੈ। ਕਿ ਬਹੁਤ ਹੀ ਮੰਦਭਾਗੀ ਖਬਰ ਗੁਜਰਾਤ ਦੇ Ahemdabad ਤੋਂ ਲੈ ਕੇ ਆ ਰਹੀ ਹੈ। ਕੇਂਦਰੀ ਮੰਤਰੀਆਂ ਵੱਲੋਂ, ਅਮਿਤ ਸ਼ਾਹ ਵੱਲੋਂ ਪੂਰੀ ਫੀਡਬੈਕ ਲਿੱਤੀ ਜਾ ਰਹੀ ਹੈ ਅਤੇ ਗੁਜਰਾਤ ਸਰਕਾਰ ਵੀ ਇਸ ਮਾਮਲੇ 'ਚ ਪੂਰੀ ਨਜ਼ਰ ਰੱਖੀ ਹੋਈ ਹੈ। ਹਾਲਾਂਕਿ ਰੈਸਕਿਊ ਆਪਰੇਸ਼ਨ ਤਾਂ ਜਾਰੀ ਕਰ ਦਿੱਤਾ ਗਿਆ ਹੈ, ਪਰ ਵੱਡਾ ਸਵਾਲ ਇਹੀ ਬਣਿਆ ਹੋਇਆ ਕਿ ਜਿਸ ਤਰੀਕੇ ਨਾਲ ਹਾਦਸਾ ਇਹ ਵਾਪਰਿਆ ਹੈ, ਟੇਕ ਆਫ ਕਰਦੇ ਸਾਰ ਹੀ ਉਹਦੇ ਵਿੱਚ ਜਿੰਨੇ ਯਾਤਰੀ ਸਵਾਰ ਸਨ, ਚਾਹੇ 230 ਹੈ ਜਾਂ 240 ਹੈ, ਕਰੀਬ 225 ਤੋਂ ਉੱਪਰ ਜਿੰਨੇ ਵੀ ਯਾਤਰੀ ਨੇ ਉਹਨਾਂ ਦੀ ਜਾਨ ਨੂੰ ਲੈ ਕੇ ਵੀ ਜਿਹੜਾ ਵਾ ਪਸ਼ੋਪੇਸ਼ ਦੀ ਸਥਿਤੀ ਬਣੀ ਹੋਈ ਹੈ। ਜਿਨ੍ਹਾਂ ਦੇ ਪਰਿਵਾਰਕ ਮੈਂਬਰ, ਜਿਨ੍ਹਾਂ ਦਾ ਕੋਈ ਦੋਸਤ ਮਿੱਤਰ ਇਸ ਯਾਤਰਾ ਕਰ ਰਿਹਾ ਸੀ, ਉਹਨਾਂ ਪਰਿਵਾਰਾਂ ਨੂੰ ਲੈ ਕੇ ਵੀ ਕਾਫੀ ਚਿੰਤਾ ਬਣੀ ਹੋਈ ਹੈ, ਕਿਉਂਕਿ ਗੁਜਰਾਤ ਦੀ ਇਹ ਫਲਾਈਟ ਲੰਡਨ ਲਈ ਉੜੀ ਸੀ 1:20 ਤੇ। ਜਿੱਦਾਂ ਹੀ ਉਹ ਟੇਕ ਆਫ ਕਰਦੀ ਹੈ ਤਾਂ ਉਸ ਤੋਂ ਬਾਅਦ ਇਹ ਹਾਦਸਾ ਹੋ ਜਾਂਦਾ ਹੈ। ਮੌਕੇ ਤੇ ਚੀਕ ਪੁਕਾਰ ਮਚ ਜਾਂਦੀ ਹੈ ਔਰ ਜਹਾਜ਼ ਜੋ ਹੈ ਕ੍ਰੈਸ਼ ਹੋ ਕੇ ਪਾਰਕਿੰਗ ਲੋਟ ਦੇ ਵਿੱਚ ਡਿੱਗ ਜਾਂਦਾ ਹੈ। ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਪਾਰਕਿੰਗ ਲੋਟ 'ਚ ਜਿੱਥੇ ਕਾਰਾਂ ਖੜੀਆਂ ਸੀਗੀਆਂ ਔਰ ਜਿੱਥੇ ਹੋਰ ਵਾਹੀਕਲਸ ਵਗੈਰਾ ਖੜੇ ਸੀ, ਉੱਥੇ ਵੀ ਲੋਕਾਂ ਦੀ ਗਿਣਤੀ ਮੌਜੂਦ ਸੀ। ਇਸ ਕਰਕੇ ਜਿਹੜਾ ਹਾਦਸਾ ਹੈ, ਗਿਣਤੀ ਹੈ ਜਿਹੜੀ ਡੈਮੇਜ ਹੈ ਉਹ ਵੱਧ ਸਕਦਾ ਹੈ। ਮੰਦਭਾਗੀ ਖਬਰ ਹੈ ਜਿਹੜੀ ਉਹ ਗੁਜਰਾਤ ਦੇ Ahemdabad ਤੋਂ ਸਾਹਮਣੇ ਆ ਰਹੀ ਹੈ। AI 171 Air India ਦਾ ਇਹ ਯਾਤਰੀ ਵਿਮਾਨ ਜੋ ਕਿ ਟੇਕ ਆਫ ਕਰਦੇ ਹੋਏ ਕ੍ਰੈਸ਼ ਹੋ ਗਿਆ ਹੈ। ਕਰੀਬ 232 ਤੋਂ ਵੱਧ ਦੇ, 30 ਤੋਂ ਵੱਧ ਦੇ ਜਿਹੜੇ ਯਾਤਰੀ ਦੱਸੇ ਜਾ ਰਹੇ ਨੇ ਕਿ ਇਸ ਦੇ ਵਿੱਚ ਸਵਾਰ ਸੀ। ਜਿੱਦਾਂ ਹੀ ਇਹ ਵਿਮਾਨ ਹੈ ਟੇਕ ਆਫ ਕਰਦਾ ਹੈ, ਉਸ ਤੋਂ ਬਾਅਦ ਇੱਕ ਬਿਲਡਿੰਗ ਦੇ ਨਾਲ ਵਿਮਾਨ ਦਾ ਪਿਛਲਾ ਹਿੱਸਾ ਟਕਰਾ ਜਾਂਦਾ ਹੈ। ਵੈਸੇ ਹਾਲੇ ਨੂੰ ਲੈ ਕੇ ਅਲੱਗ-ਅਲੱਗ ਤਰ੍ਹਾਂ ਦੀਆਂ ਚਰਚਾਵਾਂ ਆ ਰਹੀਆਂ ਹੈ। ਇਹ ਵੀ ਖਬਰ ਮਿਲੀ ਹੈ ਕਿ ਪੇੜ ਨਾਲ ਟਕਰਾਇਆ ਹੈ ਜਾਂ ਬਿਲਡਿੰਗ ਨਾਲ ਟਕਰਾਇਆ ਹੈ, ਕਿਉਂਕਿ ਹਲੇ ਹਾਦਸਾ ਵਾਪਰਨ ਥੋੜੀ ਦੇਰ ਹੀ ਹੋਈ ਹੈ। ਥੋੜੀ ਦੇਰ ਤੱਕ ਜਿਹੜੀ ਹੈ ਕਿ ਕੇਂਦਰ ਸਰਕਾਰ ਵੱਲੋਂ ਇਹਦੀ ਪੂਰੀ ਪੁਸ਼ਟੀ ਕਰਤੀ ਜਾਏਗੀ ਕਿ ਕਿਸ ਤਰੀਕੇ ਨਾਲ ਹਾਦਸਾ ਵਾਪਰਿਆ। ਪਰ ਮੰਦਭਾਗੀ ਖਬਰ ਇਹ ਹੈ ਕਿ Air India ਦਾ ਵਿਮਾਨ AI 171 ਕ੍ਰੈਸ਼ ਹੋ ਗਿਆ ਹੈ ਔਰ ਉਹਦੇ ਵਿੱਚ 225, 230 ਦੇ ਕਰੀਬ ਜਿਹੜੇ ਯਾਤਰੀ ਸਵਾਰ ਸਨ, ਜਿਨ੍ਹਾਂ ਦੀ ਜਾਨ ਨੂੰ ਲੈ ਕੇ ਸੰਸ਼ੇ ਬਰਕਰਾਰ ਹੈ। ਔਰ ਇਹ ਜਿਹੜਾ ਜਹਾਜ਼ ਹੈ ਪਾਰਕਿੰਗ ਲਾਟ ਦੇ ਵਿੱਚ ਡਿੱਗਦਾ ਹੈ, ਕਾਰਾਂ ਦੇ ਉੱਪਰ ਡਿੱਗਦਾ ਹੈ ਔਰ ਪੂਰੇ Ahemdabad ਦੇ ਵਿੱਚ ਦੂਰ ਦੂਰ ਤੱਕ ਕਾਲਾ ਧੂੰਆਂ ਜਿਹੜਾ ਦਿਖਾਈ ਦੇ ਰਿਹਾ। ਤੁਸੀਂ ਆਪਣੀ ਟੀਵੀ ਸਕਰੀਨ ਤੇ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਕਾਲੇ ਧੂਏ ਦਾ ਅੰਬਾਰ ਹੈ ਜਿਹੜਾ ਪੂਰੇ Ahemdabad 'ਚ ਛਾਇਆ ਹੋਇਆ ਹੈ। ਲੋਕਾਂ 'ਚ ਵੀ ਅਫਰਾ ਤਫਰੀ ਮਚੀ ਹੋਈ ਹੈ, ਕਿਉਂਕਿ ਜਿਹੜੇ ਲੋਕ ਏਅਰਪੋਰਟ ਸੀ ਜਾਂ ਜਿਨ੍ਹਾਂ ਨੇ ਕੋਈ ਨਾ ਕੋਈ ਯਾਤਰਾ ਕਰਨੀ ਸੀ, ਉਹ ਸਾਰੇ ਪਰਿਵਾਰਕ ਮੈਂਬਰ ਇਸ ਨੂੰ ਲੈ ਕੇ ਚਿੰਤਾ ਦੀ ਸਥਿਤੀ 'ਚ ਬਣੇ ਹੋਏ। ਕੇਂਦਰ ਸਰਕਾਰ ਗੁਜਰਾਤ ਸਰਕਾਰ ਨਾਲ ਪੂਰਾ ਰਾਬਤਾ ਕਾਇਮ ਕਰ ਰਹੀ ਹੈ। ਮ੍ਰਿਤਕਾਂ ਦੀ ਗਿਣਤੀ ਜਿਹੜੀ ਕੀ ਹੈ, ਉਹਨੂੰ ਲੈ ਕੇ ਵੀ ਹਾਲੇ ਕੋਈ ਕਿਸੇ ਚੀਜ਼ ਨੂੰ ਸਪਸ਼ਟ ਨਹੀਂ ਹੈ। ਉਮੀਦ ਕਰਦੇ ਹਾਂ ਕਿ ਇਸ ਮਾਮਲੇ 'ਚ ਜਿੰਨੀ ਕੈਜੂਅਲਟੀ ਹੋਏਗੀ, ਬਹੁਤ ਘੱਟ ਤੋਂ ਘੱਟ ਹੋਏਗੀ, ਕਿਉਂਕਿ ਜਿਸ ਤਰੀਕੇ ਨਾਲ ਯਾਤਰੀ ਵਿਮਾਨ ਕ੍ਰੈਸ਼ ਹੁੰਦਾ ਹੈ ਔਰ ਇੱਦਾਂ ਦੀ ਕਿ ਜੇ ਪ੍ਰਿਸ਼ਠ ਭੂਮੀ ਦੇਖਿਆ ਜਾਵੇ ਤਾਂ ਅਨਫੋਰਚੂਨੇਟਲੀ ਇੱਦਾਂ ਦੀ ਘਟਨਾਵਾਂ ਦੇ ਵਿੱਚ ਬਚਣ ਵਾਲਿਆਂ ਦੀ ਜਿਹੜੇ ਹਾਲਾਤ ਆ ਬਹੁਤ ਘੱਟ ਹੁੰਦੇ ਆ। ਪਰ ਜਿਸ ਤਰੀਕੇ ਨਾਲ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਘਾਇਲਾਂ ਨੂੰ ਲੈ ਕੇ ਉੱਥੇ ਫਟਾਫਟ ਐਂਬੂਲੈਂਸ ਲਿਜਾ ਰਹੀ ਹੈ, ਤਾਂ ਸ਼ਾਇਦ ਕੁਝ ਰਾਹਤ ਵੀ ਜਿਹੜੀ ਮਿਲ ਸਕਦੀ ਹੈ। ਪਰ ਜਿਸ ਤਰੀਕੇ ਨਾਲ ਘਟਨਾ ਵਾਪਰੀ ਹੈ, Ahemdabad ਦੇ ਵਿੱਚ ਦਾ ਅਸਮਾਨ ਜਿਹੜਾ ਕਾਲੇ ਧੂਏ ਦੇ ਗੁਬਾਰ ਨਾਲ ਭਰ ਗਿਆ ਹੈ, ਉੱਥੇ ਕਾਫੀ ਹਫੜਾ ਦਫੜੀ ਮਚੀ ਹੈ, ਚੀਖ ਪੁਕਾਰ ਜਿਹੜੀ ਮਚੀ ਹੋਈ ਹੈ। ਔਰ ਜਿਸ ਤਰੀਕੇ ਨਾਲ ਹੀ ਇਹ ਖਬਰ ਬਾਹਰ ਆਉਂਦੀ ਹੈ ਤਾਂ ਜਿਨ੍ਹਾਂ ਦੇ ਲੋਕ ਏਅਰਪੋਰਟ ਗਏ ਹੋਏ ਸੀ ਜਾਂ ਜਿਨ੍ਹਾਂ ਦੀ ਅੱਜ ਦੀ ਫਲਾਈਟ ਸੀ, ਉਹਨਾਂ ਨੂੰ ਲੈ ਕੇ ਜਿਹੜੀ ਹੈ ਪਸ਼ੋਪੇਸ਼ ਦੀ ਸਥਿਤੀ ਬਣੀ ਹੋਈ ਹੈ। ਹਰ ਕੋਈ ਇੰਟਰਨੈਟ ਤੇ ਸਰਚ ਕਰ ਰਿਹਾ ਹੈ। ਸਰਕਾਰ ਵੱਲੋਂ ਜਲਦ ਹੀ ਜਿਹੜਾ ਹੈ ਇੱਕ ਨੰਬਰ, ਟੋਲ ਫ੍ਰੀ ਨੰਬਰ ਹੈ ਜਿਹੜਾ ਜਾਰੀ ਕਰ ਦਿੱਤਾ ਜਾਏਗਾ, ਜਿਹਦੇ ਵਿੱਚ ਪੂਰੇ ਯਾਤਰੀਆਂ ਦੀ ਅਪਡੇਟ ਬਾਰੇ, ਕੌਣ-ਕੌਣ ਯਾਤਰੀ ਸਫ਼ਰ ਕਰ ਰਿਹਾ ਸੀਗਾ ਔਰ ਹਰ ਇੱਕ ਮਾਮਲੇ ਨੂੰ ਲੈ ਕੇ ਜਿਹੜੀ ਹੈ ਜਾਣਕਾਰੀ ਉੱਥੇ ਮੁਹੱਈਆ ਕਰਾਈ ਜਾਏਗੀ। ਜੇ ਕੋਈ ਇੰਜਰਡ ਨੇ, ਉਹਨਾਂ ਨੂੰ ਕਿੱਥੇ ਲੈ ਕੇ ਜਾਇਆ ਗਿਆ, ਕਿਹੜੇ ਹਸਪੀਟਲ ਲੈ ਕੇ ਜਾਇਆ ਗਿਆ। ਕੇਂਦਰ ਸਰਕਾਰ ਵੱਲੋਂ ਬਹੁਤ ਜਲਦ ਹੀ ਇੱਕ ਨੰਬਰ ਜਾਰੀ ਕਰਕੇ ਇਹਦੀ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰ ਦਿੱਤੀ ਜਾਏਗੀ। ਗੁਜਰਾਤ ਸਰਕਾਰ ਵੀ ਜਿਹੜੀ ਕੇਂਦਰ ਸਰਕਾਰ ਨਾਲ ਇਨ ਟੱਚ ਹੈ ਔਰ ਇਸ ਮਾਮਲੇ 'ਚ ਜੋ ਹੈ ਰੈਸਕਿਊ ਆਪਰੇਸ਼ਨ ਹਜੇ ਤੱਕ ਜਾਰੀ ਹੈ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ Air India ਦਾ ਵਿਮਾਨ AI 171 ਕਰੀਬ 1:15 ਵਜੇ, 1:20 ਮਿੰਟ ਤੇ ਜਿੱਦਾਂ ਹੀ ਲੰਡਨ ਲਈ ਟੇਕ ਆਫ ਕਰਦਾ ਹੈ ਤਾਂ ਕੁਝ ਖਰਾਬੀ ਹੋ ਜਾਂਦੀ ਹੈ ਜਾਂ ਕਿਤੇ ਟਕਰਾ ਜਾਂਦਾ ਹੈ, ਉਸ ਤੋਂ ਬਾਅਦ ਇਹ ਯਾਤਰੀ ਵਿਮਾਨ ਕ੍ਰੈਸ਼ ਹੋ ਜਾਂਦਾ ਹੈ। ਤਾਜ਼ਾ ਖਬਰਾਂ ਲਈ ਅਪਡੇਟ ਰਹੋ Punjab Pro TV ਦੇ ਨਾਲ। Punjab Pro TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਗੁਜਰਾਤ ਦੇ Ahemdabad ਤੋਂ, ਜਿੱਥੇ ਕਿ Air India ਦੀ ਯਾਤਰੀ ਵਿਮਾਨ ਹੈ ਜਿਹੜਾ ਕਿ ਕ੍ਰੈਸ਼ ਹੋ ਗਿਆ ਹੈ। AI 171 ਨਾਮ ਦਾ Air India ਦਾ ਇਹ ਯਾਤਰੀ ਵਿਮਾਨ ਕ੍ਰੈਸ਼ ਹੋ ਗਿਆ ਹੈ। ਕਰੀਬ 1:15 ਵਜੇ ਹਾਦਸਾ ਹੁੰਦਾ ਹੈ, ਜਦੋਂ 230 ਤੋਂ ਵੱਧ ਯਾਤਰੀ ਲੈ ਕੇ ਇਹ ਵਿਮਾਨ ਹੈ ਜਿਹੜਾ Ahemdabad ਤੋਂ ਲੰਡਨ ਲਈ ਉਡਾਨ ਭਰਦਾ ਹੈ। ਉਡਾਨ ਟੇਕ ਆਫ ਕਰਦੇ ਸਾਰ ਹੀ ਇੱਕ ਬਿਲਡਿੰਗ ਦੇ ਨਾਲ ਇਹਦਾ ਪਿਛਲਾ ਹਿੱਸਾ ਟਕਰਾ ਜਾਂਦਾ ਹੈ, ਜਿਸ ਤੋਂ ਬਾਅਦ ਬਲਾਸਟ ਹੋ ਜਾਂਦਾ ਹੈ ਤੇ ਪੂਰਾ ਵਿਮਾਨ ਜਿਹੜਾ ਜਾ ਕੇ ਨੀਚੇ ਡਿੱਗ ਜਾਂਦਾ ਹੈ ਪਾਰਕਿੰਗ ਲੋਟ ਦੇ ਵਿੱਚ। ਇੱਥੇ ਕਿੰਨੀਆਂ ਕਾਰਾਂ ਖੜੀਆਂ ਸੀ ਔਰ ਕਾਰਾਂ ਦੇ ਉੱਪਰ ਇਹ ਜਹਾਜ਼ ਡਿੱਗ ਜਾਂਦਾ ਹੈ। ਬਲਾਸਟ ਤੋਂ ਬਾਅਦ ਅੱਗ ਲੱਗ ਜਾਂਦੀ ਹੈ। ਮੌਕੇ ਤੇ ਜਿੰਨੀਆਂ ਕਾਰਾਂ ਨੇ ਉਹ ਵੀ ਨੁਕਸਾਨੀਆਂ ਗਈਆਂ। ਉੱਥੇ ਵੀ ਸਾਰੇ ਹੀ ਅੱਗ ਲੱਗ ਜਾਂਦੀ ਹੈ। ਸਭ ਤੋਂ ਮੰਦਭਾਗੀ ਖਬਰ ਜਿਹੜੀ ਇਹ ਆ ਰਹੀ ਹੈ ਕਿ ਬਲਾਸਟ ਹੋਣ ਤੋਂ ਬਾਅਦ ਜਹਾਜ਼ 'ਚ ਪੂਰੀ ਤਰੀਕੇ ਨਾਲ ਅੱਗ ਲੱਗੀ, ਮਲਬੇ ਵਾਂਗ ਜਿਹੜਾ ਦੇਖਣ ਨੂੰ ਨਜ਼ਰ ਆ ਰਿਹਾ ਹੈ ਔਰ ਯਾਤਰੀਆਂ ਦੀ ਜਿਹੜੀ ਗਿਣਤੀ ਲੈ ਕੇ ਉਸ ਨੂੰ ਵੀ ਕਾਫੀ ਜਿਹੜੀਆਂ ਫਿਗਰਸ ਹੈ ਚੇਂਜ ਹੋ ਰਹੀਆਂ ਨੇ। 232 ਦਾ ਜਿਹੜਾ ਅੰਕੜਾ ਦੱਸਿਆ ਜਾ ਰਿਹਾ ਹੈ, ਹਾਲਾਂਕਿ ਕਈ ਏਜੰਸੀਆਂ ਵੱਲੋਂ ਇਸ ਦੀ ਜਿਹੜੀ ਅੰਕੜੇ ਹੈ 240 ਦੇ ਕਰੀਬ ਵੀ ਦੱਸਿਆ ਜਾ ਰਿਹਾ ਹੈ ਔਰ ਬਹੁਤ ਹੀ ਮੰਦਭਾਗੀ ਘਟਨਾ ਹੈ। ਬਹੁਤ ਵੱਡਾ ਹਾਦਸਾ ਜਿਹਨੂੰ ਲੈ ਕੇ ਰੈਸਕਿਊ ਆਪਰੇਸ਼ਨ ਜਾਰੀ ਹੈ। ਸੂਚਨਾਵਾਂ ਮਿਲ ਰਹੀਆਂ ਨੇ ਕਿ ਕਾਫੀ ਹੱਦ ਤੱਕ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਵੀ ਗਈ ਹੈ, ਪਰ ਜਹਾਜ਼ ਦੇ ਅੰਦਰ ਜਿੰਨੇ ਯਾਤਰੀ ਸਵਾਰ ਸੀ ਉਹਨਾਂ ਦੀ ਜਾਨ ਨੂੰ ਲੈ ਕੇ ਹਲੇ ਫਿਲਹਾਲ ਸੰਸ਼ੇ ਬਰਕਰਾਰ ਹੈ। ਕਿ ਬਹੁਤ ਹੀ ਮੰਦਭਾਗੀ ਖਬਰ ਗੁਜਰਾਤ ਦੇ Ahemdabad ਤੋਂ ਲੈ ਕੇ ਆ ਰਹੀ ਹੈ। ਕੇਂਦਰੀ ਮੰਤਰੀਆਂ ਵੱਲੋਂ, ਅਮਿਤ ਸ਼ਾਹ ਵੱਲੋਂ ਪੂਰੀ ਫੀਡਬੈਕ ਲਿੱਤੀ ਜਾ ਰਹੀ ਹੈ ਅਤੇ ਗੁਜਰਾਤ ਸਰਕਾਰ ਵੀ ਇਸ ਮਾਮਲੇ 'ਚ ਪੂਰੀ ਨਜ਼ਰ ਰੱਖੀ ਹੋਈ ਹੈ। ਹਾਲਾਂਕਿ ਰੈਸਕਿਊ ਆਪਰੇਸ਼ਨ ਤਾਂ ਜਾਰੀ ਕਰ ਦਿੱਤਾ ਗਿਆ ਹੈ, ਪਰ ਵੱਡਾ ਸਵਾਲ ਇਹੀ ਬਣਿਆ ਹੋਇਆ ਕਿ ਜਿਸ ਤਰੀਕੇ ਨਾਲ ਹਾਦਸਾ ਇਹ ਵਾਪਰਿਆ ਹੈ, ਟੇਕ ਆਫ ਕਰਦੇ ਸਾਰ ਹੀ ਉਹਦੇ ਵਿੱਚ ਜਿੰਨੇ ਯਾਤਰੀ ਸਵਾਰ ਸਨ, ਚਾਹੇ 230 ਹੈ ਜਾਂ 240 ਹੈ, ਕਰੀਬ 225 ਤੋਂ ਉੱਪਰ ਜਿੰਨੇ ਵੀ ਯਾਤਰੀ ਨੇ ਉਹਨਾਂ ਦੀ ਜਾਨ ਨੂੰ ਲੈ ਕੇ ਵੀ ਜਿਹੜਾ ਵਾ ਪਸ਼ੋਪੇਸ਼ ਦੀ ਸਥਿਤੀ ਬਣੀ ਹੋਈ ਹੈ। ਜਿਨ੍ਹਾਂ ਦੇ ਪਰਿਵਾਰਕ ਮੈਂਬਰ, ਜਿਨ੍ਹਾਂ ਦਾ ਕੋਈ ਦੋਸਤ ਮਿੱਤਰ ਇਸ ਯਾਤਰਾ ਕਰ ਰਿਹਾ ਸੀ, ਉਹਨਾਂ ਪਰਿਵਾਰਾਂ ਨੂੰ ਲੈ ਕੇ ਵੀ ਕਾਫੀ ਚਿੰਤਾ ਬਣੀ ਹੋਈ ਹੈ, ਕਿਉਂਕਿ ਗੁਜਰਾਤ ਦੀ ਇਹ ਫਲਾਈਟ ਲੰਡਨ ਲਈ ਉੜੀ ਸੀ 1:20 ਤੇ। ਜਿੱਦਾਂ ਹੀ ਉਹ ਟੇਕ ਆਫ ਕਰਦੀ ਹੈ ਤਾਂ ਉਸ ਤੋਂ ਬਾਅਦ ਇਹ ਹਾਦਸਾ ਹੋ ਜਾਂਦਾ ਹੈ। ਮੌਕੇ ਤੇ ਚੀਖ ਪੁਕਾਰ ਮੁੱਕ ਜਾਂਦੀ ਹੈ ਔਰ ਜਹਾਜ਼ ਜੋ ਹੈ ਕ੍ਰੈਸ਼ ਹੋ ਕੇ ਪਾਰਕਿੰਗ ਲੋਟ ਦੇ ਵਿੱਚ ਡਿੱਗ ਜਾਂਦਾ ਹੈ। ਇਹ ਵੀ ਖਦਸ਼ਾ ਦਿੱਤਾ ਜਾ ਰਿਹਾ ਹੈ ਕਿ ਪਾਰਕਿੰਗ ਲੋਟ 'ਚ ਜਿੱਥੇ ਕਾਰਾਂ ਖੜੀਆਂ ਸੀਗੀਆਂ ਔਰ ਜਿੱਥੇ ਹੋਰ ਵਾਹੀਕਲਸ ਵਗੈਰਾ ਖੜੇ ਸੀ, ਉੱਥੇ ਵੀ ਲੋਕਾਂ ਦੀ ਗਿਣਤੀ ਮੌਜੂਦ ਸੀ। ਇਸ ਕਰਕੇ ਜਿਹੜਾ ਹਾਦਸਾ ਵਾ, ਗਿਣਤੀ ਹੈ ਜਿਹੜੀ ਡੈਮੇਜ ਹੈ ਉਹ ਵੱਧ ਸਕਦਾ ਹੈ। ਮੰਦਭਾਗੀ ਖਬਰ ਹੈ ਜਿਹੜੀ ਉਹ ਗੁਜਰਾਤ ਦੇ Ahemdabad ਤੋਂ ਸਾਹਮਣੇ ਆ ਰਹੀ ਹੈ। AI 171 Air India ਦਾ ਇਹ ਯਾਤਰੀ ਵਿਮਾਨ ਜੋ ਕਿ ਟੇਕ ਆਫ ਕਰਦੇ ਹੋਏ ਕ੍ਰੈਸ਼ ਹੋ ਗਿਆ ਹੈ। ਕਰੀਬ 232 ਤੋਂ ਵੱਧ ਦੇ, 30 ਤੋਂ ਵੱਧ ਦੇ ਜਿਹੜੇ ਯਾਤਰੀ ਦੱਸੇ ਜਾ ਰਹੇ ਨੇ ਕਿ ਇਸ ਦੇ ਵਿੱਚ ਸਵਾਰ ਸੀ। ਜਿੱਦਾਂ ਹੀ ਇਹ ਵਿਮਾਨ ਹੈ ਟੇਕ ਆਫ ਕਰਦਾ ਹੈ, ਉਸ ਤੋਂ ਬਾਅਦ ਇੱਕ ਬਿਲਡਿੰਗ ਦੇ ਨਾਲ ਵਿਮਾਨ ਦਾ ਪਿਛਲਾ ਹਿੱਸਾ ਟਕਰਾ ਜਾਂਦਾ ਹੈ। ਵੈਸੇ ਹਾਲੇ ਨੂੰ ਲੈ ਕੇ ਅਲੱਗ-ਅਲੱਗ ਤਰ੍ਹਾਂ ਦੀਆਂ ਚਰਚਾਵਾਂ ਆ ਰਹੀਆਂ ਹੈ। ਇਹ ਵੀ ਖਬਰ ਮਿਲੀ ਹੈ ਕਿ ਪੇੜ ਨਾਲ ਟਕਰਾਇਆ ਹੈ ਜਾਂ ਬਿਲਡਿੰਗ ਨਾਲ ਟਕਰਾਇਆ ਹੈ, ਕਿਉਂਕਿ ਹਲੇ ਹਾਦਸਾ ਵਾਪਰਨ ਥੋੜੀ ਦੇਰ ਹੀ ਹੋਈ ਹੈ। ਥੋੜੀ ਦੇਰ ਤੱਕ ਜਿਹੜੀ ਹੈ ਕਿ ਕੇਂਦਰ ਸਰਕਾਰ ਵੱਲੋਂ ਇਹਦੀ ਪੂਰੀ ਪੁਸ਼ਟੀ ਕਰਤੀ ਜਾਏਗੀ ਕਿ ਕਿਸ ਤਰੀਕੇ ਨਾਲ ਹਾਦਸਾ ਵਾਪਰਿਆ। ਪਰ ਮੰਦਭਾਗੀ ਖਬਰ ਇਹ ਹੈ ਕਿ Air India ਦਾ ਵਿਮਾਨ AI 171 ਕ੍ਰੈਸ਼ ਹੋ ਗਿਆ ਹੈ ਔਰ ਉਹਦੇ ਵਿੱਚ 225, 230 ਦੇ ਕਰੀਬ ਜਿਹੜੇ ਯਾਤਰੀ ਸਵਾਰ ਸਨ, ਜਿਨ੍ਹਾਂ ਦੀ ਜਾਨ ਨੂੰ ਲੈ ਕੇ ਸੰਸ਼ੇ ਬਰਕਰਾਰ ਹੈ। ਔਰ ਇਹ ਜਿਹੜਾ ਜਹਾਜ਼ ਹੈ ਪਾਰਕਿੰਗ ਲੋਟ ਦੇ ਵਿੱਚ ਡਿੱਗਦਾ ਹੈ, ਕਾਰਾਂ ਦੇ ਉੱਪਰ ਡਿੱਗਦਾ ਹੈ ਔਰ ਪੂਰੇ Ahemdabad ਦੇ ਵਿੱਚ ਦੂਰ ਦੂਰ ਤੱਕ ਕਾਲਾ ਧੂੰਆਂ ਜਿਹੜਾ ਦਿਖਾਈ ਦੇ ਰਿਹਾ। ਤੁਸੀਂ ਆਪਣੀ ਟੀਵੀ ਸਕਰੀਨ ਤੇ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਕਾਲੇ ਧੂਏ ਦਾ ਅੰਬਾਰ ਹੈ ਜਿਹੜਾ ਪੂਰੇ Ahemdabad 'ਚ ਛਾਇਆ ਹੋਇਆ ਹੈ। ਲੋਕਾਂ 'ਚ ਵੀ ਅਫਰਾ ਤਫਰੀ ਮਚੀ ਹੋਈ ਹੈ, ਕਿਉਂਕਿ ਜਿਹੜੇ ਲੋਕ ਏਅਰਪੋਰਟ ਸੀ ਜਾਂ ਜਿਨ੍ਹਾਂ ਨੇ ਕੋਈ ਨਾ ਕੋਈ ਯਾਤਰਾ ਕਰਨੀ ਸੀ, ਉਹ ਸਾਰੇ ਪਰਿਵਾਰਕ ਮੈਂਬਰ ਇਸ ਨੂੰ ਲੈ ਕੇ ਚਿੰਤਾ ਦੀ ਸਥਿਤੀ 'ਚ ਬਣੇ ਹੋਏ। ਕੇਂਦਰ ਸਰਕਾਰ ਗੁਜਰਾਤ ਸਰਕਾਰ ਨਾਲ ਪੂਰਾ ਰਾਬਤਾ ਕਾਇਮ ਕਰ ਰਹੀ ਹੈ। ਮ੍ਰਿਤਕਾਂ ਦੀ ਗਿਣਤੀ ਜਿਹੜੀ ਕੀ ਹੈ ਉਹਨੂੰ ਲੈ ਕੇ ਵੀ ਹਾਲੇ ਕੋਈ ਕਿਸੇ ਚੀਜ਼ ਨੂੰ ਸਪਸ਼ਟ ਨਹੀਂ ਹੈ। ਉਮੀਦ ਕਰਦੇ ਹਾਂ ਕਿ ਇਸ ਮਾਮਲੇ 'ਚ ਜਿੰਨੀ ਕੈਜੂਅਲਟੀ ਹੋਏਗੀ ਬਹੁਤ ਘੱਟ ਤੋਂ ਘੱਟ ਹੋਏਗੀ, ਕਿਉਂਕਿ ਜਿਸ ਤਰੀਕੇ ਨਾਲ ਯਾਤਰੀ ਵਿਮਾਨ ਕ੍ਰੈਸ਼ ਹੁੰਦਾ ਹੈ ਔਰ ਇੱਦਾਂ ਦੀ ਕਿ ਜੇ ਪ੍ਰਿਸ਼ਠ ਭੂਮੀ ਦੇਖਿਆ ਜਾਵੇ ਤਾਂ ਅਨਫੋਰਚੂਨੇਟਲੀ ਇੱਦਾਂ ਦੀ ਘਟਨਾਵਾਂ ਦੇ ਵਿੱਚ ਬਚਣ ਵਾਲਿਆਂ ਦੀ ਜਿਹੜੇ ਹਾਲਾਤ ਆ ਬਹੁਤ ਘੱਟ ਹੁੰਦੇ ਆ। ਪਰ ਜਿਸ ਤਰੀਕੇ ਨਾਲ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਘਾਇਲਾਂ ਨੂੰ ਲੈ ਕੇ ਉੱਥੇ ਫਟਾਫਟ ਐਂਬੂਲੈਂਸ ਲਿਜਾ ਰਹੀ ਹੈ, ਤਾਂ ਸ਼ਾਇਦ ਕੁਝ ਰਾਹਤ ਵੀ ਜਿਹੜੀ ਮਿਲ ਸਕਦੀ ਹੈ। ਪਰ ਜਿਸ ਤਰੀਕੇ ਨਾਲ ਘਟਨਾ ਵਾਪਰੀ ਹੈ, Ahemdabad ਦੇ ਵਿੱਚ ਦਾ ਅਸਮਾਨ ਜਿਹੜਾ ਕਾਲੇ ਧੂਏ ਦੇ ਗੁਬਾਰ ਨਾਲ ਭਰ ਗਿਆ ਹੈ, ਉੱਥੇ ਕਾਫੀ ਹਫੜਾ ਦਫੜੀ ਮਚੀ ਹੈ, ਚੀਖ ਪੁਕਾਰ ਜਿਹੜੀ ਮਚੀ ਹੋਈ ਹੈ। ਔਰ ਜਿਸ ਤਰੀਕੇ ਨਾਲ ਹੀ ਇਹ ਖਬਰ ਬਾਹਰ ਆਉਂਦੀ ਹੈ ਤਾਂ ਜਿਨ੍ਹਾਂ ਦੇ ਲੋਕ ਏਅਰਪੋਰਟ ਗਏ ਹੋਏ ਸੀ ਜਾਂ ਜਿਨ੍ਹਾਂ ਦੀ ਅੱਜ ਦੀ ਫਲਾਈਟ ਸੀ, ਉਹਨਾਂ ਨੂੰ ਲੈ ਕੇ ਜਿਹੜੀ ਹੈ ਪਸ਼ੋਪੇਸ਼ ਦੀ ਸਥਿਤੀ ਬਣੀ ਹੋਈ ਹੈ। ਹਰ ਕੋਈ ਇੰਟਰਨੈਟ ਤੇ ਸਰਚ ਕਰ ਰਿਹਾ ਹੈ। ਸਰਕਾਰ ਵੱਲੋਂ ਜਲਦ ਹੀ ਜਿਹੜਾ ਹੈ ਇੱਕ ਨੰਬਰ, ਟੋਲ ਫ੍ਰੀ ਨੰਬਰ ਹੈ ਜਿਹੜਾ ਜਾਰੀ ਕਰ ਦਿੱਤਾ ਜਾਏਗਾ, ਜਿਹਦੇ ਵਿੱਚ ਪੂਰੇ ਯਾਤਰੀਆਂ ਦੀ ਅਪਡੇਟ ਬਾਰੇ, ਕੌਣ-ਕੌਣ ਯਾਤਰੀ ਸਫ਼ਰ ਕਰ ਰਿਹਾ ਸੀਗਾ ਔਰ ਹਰ ਇੱਕ ਮਾਮਲੇ ਨੂੰ ਲੈ ਕੇ ਜਿਹੜੀ ਹੈ ਜਾਣਕਾਰੀ ਉੱਥੇ ਮੁਹੱਈਆ ਕਰਾਈ ਜਾਏਗੀ। ਜੇ ਕੋਈ ਇੰਜਰਡ ਨੇ, ਉਹਨਾਂ ਨੂੰ ਕਿੱਥੇ ਲੈ ਕੇ ਜਾਇਆ ਗਿਆ, ਕਿਹੜੇ ਹਸਪੀਟਲ ਲੈ ਕੇ ਜਾਇਆ ਗਿਆ। ਕੇਂਦਰ ਸਰਕਾਰ ਵੱਲੋਂ ਬਹੁਤ ਜਲਦ ਹੀ ਇੱਕ ਨੰਬਰ ਜਾਰੀ ਕਰਕੇ ਇਹਦੀ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰ ਦਿੱਤੀ ਜਾਏਗੀ। ਗੁਜਰਾਤ ਸਰਕਾਰ ਵੀ ਜਿਹੜੀ ਕੇਂਦਰ ਸਰਕਾਰ ਨਾਲ ਇਨ ਟੱਚ ਹੈ ਔਰ ਇਸ ਮਾਮਲੇ 'ਚ ਜੋ ਹੈ ਰੈਸਕਿਊ ਆਪਰੇਸ਼ਨ ਹਜੇ ਤੱਕ ਜਾਰੀ ਹੈ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ